85 ਵੀ ਭਾਈ ਬਖਤੌਰੇ ਬਣਦੇ ਡਾਕੂ ਐ, ਉਹ ਭਾਈ ਬਖਤੌਰੇ ਬਣਦੇ ਡਾਕੂ ਐ, ਰੱਲੇ ਬਣੇ ਗੰਡਾਸੀ ਵੀ ਹਿੰਮਤਪੁਰੇ ਦੀ ਕਹੀ ਆਖਦੇ, ਉਹ ਹਿੰਮਤਪੁਰੇ ਦੀ ਕਹੀ ਆਖਦੇ, ਕਾਂਸਾਪੁਰ ਦੀ ਦਾਤੀ ਵੀ ਰੌਂਦਿਆਂ ਦੇ ਵਿੱਚ ਬਣਦੇ ਖੁੰਡੇ। ਅੱਧਰੋਂ ਬਧੌੜੋ ਚੱਕ ਨੀ ਬਹਿ ਜਾ ਬੋਤੇ ਤੇ, ਮੱਲ ਭੌਰ ਦੀ ਅੱਖ ਨੀ ਬਹਿ ਜਾ ਬੋਤੇ ਤੇ। ਮੱਲ ਭੌਰ ਦੀ ਅੱਖ ਨੀ ਬਹਿ ਜਾ ਬੋਤੇ ਤੇ। ਮੱਲ ਭੌਰ ਦੀ ਅੱਖ ਨੀ ਬਹਿ ਜਾ ਬੋਤੇ ਤੇ। ਮੱਲ ਭੌਰ ਦੀ ਅੱਖ ਨੀ ਬਹਿ ਜਾ ਬੋਤੇ ਤੇ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਆਏ ਹੋਏ ਸੀ ਪੋਹੀੜ ਪਿੰਡ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈਗਾ ਪੋਹੀੜ, ਤੇ ਉਹਦੇ ਵਿੱਚ ਆਏ ਹੋਏ ਸੀਗੇ ਤੇ ਇੱਥੇ ਵਿਊ ਵਿਲੇਜ ਦੇ ਵਿੱਚ ਅਸੀਂ ਵਿਆਹ ਤੇ ਆਏ ਹੋਏ ਸੀਗੇ ਤੇ ਸਾਨੂੰ ਮੇਰੇ ਪਿੰਡ ਦੇ ਨੌਜਵਾਨ ਮਿਲੇ ਨੇਗੇ, ਸਾਹਿਬ ਮਲਵਈ ਗਿੱਧਾ ਗੁਰਪ੍ਰੀਤ ਸਿੰਘ ਸਾਡੇ ਨਾਲ ਨੇਗੇ, ਪੰਜਾਬੀ ਬੰਦੇ ਨੇਗੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਿਵੇਂ ਕਹਿ ਦਿੰਦੇ ਨੇ ਵੀ ਪੰਜਾਬੀ ਨੂੰ ਕੰਮ ਵੱਧ ਦਿਓ, ਪੰਜਾਬੀ ਦਾ ਹੌਸਲਾ ਵਧਾਓ, ਹਨਾ, ਤੇ ਪੰਜਾਬੀ ਨੂੰ ਸਭ ਤੋਂ ਵੱਧ ਦਿਓ ਕਿ ਪ੍ਰਵਾਸੀਆਂ ਕੋਲ ਨਾ ਜਾਓ। ਅੱਜ ਦਾ ਸਮਾਂ ਕਿਹੜਾ ਹੈਗਾ ਕਿ ਪ੍ਰਵਾਸੀਆਂ ਕੋਲ ਲੋਕ ਵੱਧ ਜਾਂਦੇ ਨੇ ਤੇ ਪੰਜਾਬੀਆਂ ਕੋਲ ਲੋਕ ਘੱਟ ਜਾਂਦੇ ਨੇਗੇ। ਤੇ ਆਪਾਂ ਵੀਰੇ ਗੁਰਪ੍ਰੀਤ ਨਾਲ ਗੱਲ ਕਰਦੇ ਆਂਗੇ ਤੇ ਦੱਸਦੇ ਆਂ ਤੁਹਾਨੂੰ ਸਾਰੀ ਸਾਰੀ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਲਵਈ ਗਿੱਧੇ ਖੋਲ੍ਹੇ ਨੂੰ?
ਦੇਖੋ ਵੀਰ ਜੀ, ਪਹਿਲਾਂ ਮੈਂ ਕਰਦਾ ਸੀ ਬੈਂਡ ਦਾ ਕੰਮ ਤੇ ਮੈਨੂੰ ਹੋ ਗਿਆ ਹੁਣ 3 ਸਾਲ ਮਲਵਈ ਗਿੱਧੇ ਦਾ ਕੰਮ ਕਰਦੇ ਨੂੰ। ਇਹ ਵੀ ਸਿਰਫ ਸ਼ੌਂਕੀਆ ਤੌਰ ਤੇ ਕੰਮ ਕਰ ਰਿਹਾ। ਆਪਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਤੋਂ ਮੰਗ ਕੇ ਖਾਂਦੇ ਆ।
ਆਪਦੀ ਕਿਰਤ ਕਰਦੇ ਹੋ?
ਆਪਦੀ ਕਿਰਤ ਕਰਕੇ ਤੇ ਰੋਟੀ ਪਾਣੀ ਖਾਂਦੇ ਆ।
ਹਾਂਜੀ।
ਠੀਕ ਹੈ ਨਾ? ਤੇ ਜਿਵੇਂ ਹੁਣ ਪ੍ਰਵਾਸੀ ਭਈਏ ਨੇਗੇ, ਕੋਈ ਕਿਤੇ ਰੇਹੜੀ ਲਾਈ ਖੜਾ, ਕੋਈ ਕਿਤੇ, ਪਰ ਨਹੀਂ, ਆਪਾਂ ਆਪਦੀ ਹੱਕ ਦੀ ਰੋਟੀ ਖਾਣੀ ਆ ਤੇ ਖਾਵਾਂਗੇ।
ਦਸਾਂ ਨੌਹਾਂ ਦੀ ਕਿਰਤ ਕਰਕੇ ਆਪਾਂ ਕਮਾਉਣੇ ਆਗੇ ਤੇ ਉਹ ਖਾਂਦੇ ਆਗੇ, ਬਾਈ ਦਾ ਕਹਿਣਾ ਹੈਗਾ। ਤੇ ਬਾਈ ਜੀ, ਸੀਜ਼ਨ ਤੁਹਾਡਾ ਕਿਵੇਂ ਲੱਗ ਰਿਹਾ ਵਾ? ਅੱਗੇ ਨਾਲੋਂ ਕੋਈ ਫਰਕ ਪਿਆ ਜਾਂ ਅੱਗੇ ਨਾਲੋਂ ਵੱਧ ਪਿਆ ਪਿਛਲਾ ਸੀਜ਼ਨ ਤੁਹਾਡਾ?
ਪਿਛਲਾ ਸੀਜ਼ਨ ਵਧੀਆ ਲੱਗਿਆ ਸੀ, ਇਸ ਵਾਰ ਵੀ ਪੂਰਾ ਵਧੀਆ ਸੀਜ਼ਨ ਲੱਗ ਰਿਹਾ।
ਤੇ ਕਿੰਨੇ ਬੰਦੇ ਹੁੰਦੇ ਹੋ ਬਾਈ ਜੀ ਤੁਸੀਂ ਤਕਰੀਬਨ?
ਇੱਕ ਗਰੁੱਪ ਦੇ ਵਿੱਚ ਵੀਰੇ ਸੱਤ ਬੰਦੇ ਹੁੰਦੇ ਆ।
ਹਾਂਜੀ।
ਤੇ ਅੱਠਵਾਂ ਮੁੰਡਾ ਹੈਲਪਰ ਸਪੀਕਰ ਉਹਨਾਂ ਵਾਲਾ ਹੋਊਗਾ।
ਠੀਕ ਆ ਜੀ। ਤੇ ਆਪਣਾ ਬਿੱਲ ਕਿੰਨਾ ਕੁ, ਕਿੱਥੇ ਕੁ ਏਰੀਏ ਦੇ ਤੱਕ ਕਿੱਥੇ ਕੁ ਹੁੰਦਾ ਵਾ?
ਜਿਵੇਂ ਆਪਾਂ ਲੁਧਿਆਣਾ ਤੋਂ ਲੁਧਿਆਣਾ ਮੇਰਾ 15,000 ਰੁਪਏ ਚਾਰਜ ਆ।
ਠੀਕ ਆ।
ਜੇ ਆਪਾਂ ਲੁਧਿਆਣੇ ਤੋਂ ਬਾਹਰ ਜਾਵਾਂਗੇ ਤਾਂ ਉਸ ਹਿਸਾਬ ਨਾਲ ਮੇਰਾ ਰੇਟ ਵਧੂਗਾ।
ਤੇ ਬਾਈ ਜੀ, ਆਪਣਾ ਦਫ਼ਤਰ ਦੱਸ ਦਿਓ ਤੇ ਆਪਦਾ ਐਡਰੈਸ ਦੱਸ ਦਿਓ ਪੂਰਾ ਤੇ ਮੋਬਾਈਲ ਨੰਬਰ ਵੀ ਜ਼ਰੂਰ ਦੱਸਿਓ।
ਪਿੰਡ ਪੋਹੀੜ, ਨੇੜੇ ਗੁਰਦੁਆਰਾ ਸਾਹਿਬ ਰਵਿਦਾਸ ਭਗਤ, ਮੇਰਾ ਦਫ਼ਤਰ ਉੱਥੇ ਜੀ। ਤੇ ਮੋਬਾਈਲ ਨੰਬਰ 9592242021, ਨਾਮ ਗੁਰਪ੍ਰੀਤ ਸਿੰਘ।
ਤੇ ਬਾਈ ਜੀ, ਆਪਾਂ ਨਾ ਵੀਡੀਓ ਦੇ ਉੱਤੇ ਵੀ ਇਹ ਨੰਬਰ ਆਪਾਂ ਤੁਹਾਨੂੰ ਦਵਾਂਗੇ। ਕੋਈ ਵੀ ਖੁਸ਼ੀ ਦਾ ਫੰਕਸ਼ਨ ਹੋਵੇ ਤੁਹਾਡੇ, ਲੋਹੜੀ ਹੋਵੇ, ਵਿਆਹ ਹੋਵੇ, ਕੋਈ ਵੀ ਫੰਕਸ਼ਨ ਹੋਵੇ, ਤੁਸੀਂ ਸਾਹਿਬ ਮਲਵਈ ਗਿੱਧਾ ਗੁਰਪ੍ਰੀਤ ਸਿੰਘ ਨਾਲ ਸੰਪਰਕ ਕਰਿਓ ਜਰੂਰ। ਮੋਬਾਈਲ ਨੰਬਰ ਚੱਲਦਾ ਵਾ, ਇਹਦੇ ਉੱਤੇ ਕਰਿਓ। ਧੰਨਵਾਦ ਜੀ।